Hello friends, Shashi Agarwal economics ਤੇ ਲਾਅ ਕਲਾਸਿਸ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ। ਅੱਜ ਦਾ ਜਿਹੜਾ ਆਪਣਾ ਸਬਜੈਕਟ ਹੈਗਾ ਵਿਅਸ਼ਟੀ ਅਰਥਸ਼ਾਸਤਰ, ਮਾਈਕਰੋ ਇਕਨੋਮਿਕਸ, ਜਿਹਦੇ ਵਿੱਚ ਮੈਂ ਤੁਹਾਡੇ ਨਾਲ ਜਿਹੜੇ ਕਿ ਬਹੁਤ ਹੀ ਮਹੱਤਵਪੂਰਨ ਕੁਐਸਚਨ ਹੈਗੇ ਹੈ ਔਰ ਜਿਨ੍ਹਾਂ ਦੇ ਐਗਜ਼ਾਮ ਦੇ ਵਿੱਚ ਆਉਣ ਦੀ ਜਿਹੜੀ ਹੈਗੀ ਹੈ 100% ਸੰਭਾਵਨਾ ਹੈਗੀ ਹੈ, ਉਹ ਮੈਂ ਸਾਰੇ ਮਹੱਤਵਪੂਰਨ ਕੁਐਸਚਨ ਜਿਹੜੇ ਹੈਗੇ ਆ ਤੁਹਾਡੇ ਦੇ ਨਾਲ ਸ਼ੇਅਰ ਕਰ ਰਹੀ ਹੈਗੀ ਹਾਂ। ਜੇ ਤੁਹਾਨੂੰ ਮੇਰਾ ਇਹ ਐਫਰਟ ਸਹੀ ਲੱਗਦਾ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰੀਏ, ਸ਼ੇਅਰ ਕੀਜੀਏ ਔਰ ਮੇਰੇ ਚੈਨਲ SHASHI AGGARWAL ECONOMICS ਤੇ LAW CLASSES ਨੂੰ ਸਬਸਕ੍ਰਾਈਬ ਕੀਜੀਏ। ਅੱਜ ਦਾ ਜਿਹੜਾ ਆਪਣਾ ਟੌਪਿਕ ਹੈਗਾ, ਜਿਹੜਾ ਕੁਐਸਚਨ ਹੈਗਾ, ਜੋ ਕਿ ਐਗਜ਼ਾਮ ਵਿੱਚ ਬਹੁਤ ਵਾਰੀ ਆ ਚੁੱਕਾ ਹੈਗਾ, ਪੂਰਨ ਮੁਕਾਬਲੇ ਵਿੱਚ ਫਰਮ ਦੇ ਅਲਪਕਾਲੀਨ ਤੇ ਦੀਰਘਕਾਲੀਨ ਸੰਤੁਲਨ ਦੀ ਵਿਆਖਿਆ ਕਰੋ। ਇਹਨੂੰ ਆਪਾਂ ਇੰਗਲਿਸ਼ ਵਿੱਚ ਕਹਿ ਸਕਦੇ ਹੈਗੇ "Explain short run and long run equilibrium of firm in perfect competition", ਕਿ ਪੂਰਨ ਪ੍ਰਤੀਯੋਗਿਤਾ ਦੇ ਵਿੱਚ ਫਰਮ ਦਾ ਸੰਤੁਲਨ ਸ਼ਾਰਟ ਰਨ ਤੇ ਲੌਂਗ ਰਨ ਵਿੱਚ ਆਪਾਂ ਇਹਦੀ ਵਿਆਖਿਆ ਕਰਨੀ ਹੈ। ਦੇਖੋ, ਪੂਰਨ ਮੁਕਾਬਲਾ ਜਿਹੜਾ ਹੁੰਦਾ ਹੈ, ਬਾਜ਼ਾਰ ਦੀ ਉਹ ਸਥਿਤੀ ਹੁੰਦੀ ਹੈ ਜਿਸ ਵਿੱਚ ਜਿਹੜੀ ਕੀਮਤ ਹੁੰਦੀ ਹੈ ਇੰਡਸਟਰੀ ਨਿਰਧਾਰਿਤ ਕਰਦੀ ਹੈਗੀ ਹੈ, ਫਰਮ ਜਿਹੜੀ ਹੁੰਦੀ ਹੈ ਉਸ ਪ੍ਰਾਈਸ ਤੇ ਜਿੰਨਾ ਮਰਜ਼ੀ ਵੇਚ ਦੇਵੇ। ਇਹਦੇ ਵਿੱਚ ਜਿਹੜੇ ਵਸਤੂ ਹੁੰਦੀ ਹੈ ਸਮਰੂਪ ਹੁੰਦੀ ਹੈ, ਉਹਦਾ ਕੋਈ ਕਲੋਜ਼ ਸਬਸਟੀਟਿਊਟ ਨਹੀਂ ਹੁੰਦਾ ਹੈਗਾ। ਔਰ ਇਹਦੇ ਵਿੱਚ ਬਹੁਤ ਸਾਰੀਆਂ, ਇੰਡਸਟਰੀ ਦਾ ਮਤਲਬ ਹੁੰਦੀ ਹੈ ਬਹੁਤ ਸਾਰੀ ਫਰਮਾਂ, ਜਿਹਨੂੰ ਆਪਾਂ ਉਦਯੋਗ ਕਹਿ ਦਿੰਦੇ ਹੈਗੇ ਆ। ਪਹਿਲਾਂ ਆਪਾਂ ਦੇਖਦੇ ਹਾਂ ਫਰਮ ਦਾ ਮਤਲਬ ਕੀ ਹੈਗਾ। ਫਰਮ ਜਿਹੜੀ ਹੁੰਦੀ ਹੈ ਉਹ ਇਕਾਈ ਹੈਗੀ ਹੈ ਜੋ ਲਾਭ ਪ੍ਰਾਪਤ ਕਰਨ ਵਾਸਤੇ ਜਿਹੜਾ ਹੈਗਾ ਉਤਪਾਦਨ ਕਰਦੀ ਹੈਗੀ ਹੈ। ਉਹਦਾ ਜਿਹੜਾ ਉਦੇਸ਼ ਹੁੰਦਾ ਹੈਗਾ ਮੈਕਸਿਮਮ ਪ੍ਰੋਫਿਟ ਕਮਾਉਣਾ ਹੁੰਦਾ ਹੈਗਾ। ਤੇ ਆਪਾਂ ਕਹਿੰਦੇ ਕਿ ਫਰਮ ਜਿਹੜੀ ਹੈਗੀ ਹੈ ਉਸ ਸਮੇਂ ਸੰਤੁਲਨ ਦੀ ਸਥਿਤੀ ਵਿੱਚ ਹੁੰਦੀ ਹੈਗੀ ਹੈ ਜਦੋਂ ਉਹ ਆਪਣਾ ਵਰਤਮਾਨ ਵਿੱਚ ਜਿੰਨਾ ਉਹ ਉਤਪਾਦਿਤ ਕਰ ਰਹੀ ਹੈ ਉਹ ਤੋਂ ਸੰਤੁਸ਼ਟ ਹੁੰਦੀ ਹੈ, ਨਾ ਉਹਨੂੰ ਵਧਾਉਣਾ ਚਾਹੁੰਦੀ ਹੈ, ਨਾ ਉਹਨੂੰ ਘਟਾਉਣਾ ਚਾਹੁੰਦੀ ਹੈਗੀ ਹੈ। ਇਹ ਅਵਸਥਾ ਉਸ ਸਮੇਂ ਹੁੰਦੀ ਹੈਗੀ ਹੈ ਜਾਂ ਤਾਂ ਫਰਮ ਨੂੰ ਮੈਕਸਿਮਮ ਲਾਭ ਪ੍ਰਾਪਤ ਹੁੰਦੇ ਹਨ ਜਾਂ ਫਰਮ ਨੂੰ ਨਿਊਨਤਮ ਹਾਨੀ ਪ੍ਰਾਪਤ ਹੁੰਦੀ ਹੈ। ਕੁਐਸਚਨ ਹੈਗਾ, ਆਪਾਂ ਐਗਜ਼ਾਮ ਵਿੱਚ 35 ਮਿੰਟਾਂ ਵਿੱਚ ਖਤਮ ਕਰਨਾ ਹੈਗਾ। Conditions of the equilibrium of the firm, ਕਿ ਫਰਮ ਦੀ ਸੰਤੁਲਨ ਦੀ ਕੀ ਸ਼ਰਤਾਂ ਹਨ। ਇਹਨੂੰ ਆਪਾਂ ਦੋ ਵਿਧੀਆਂ ਦੁਆਰਾ ਦੱਸ ਸਕਦੇ ਹੈਗੇ। ਪਹਿਲੀ ਵਿਧੀ ਹੈਗੀ ਕੁੱਲ ਆਮਦਨ ਤੇ ਕੁੱਲ ਲਾਗਤ ਵਿਧੀ, ਟੋਟਲ ਰੈਵਨਿਊ ਤੇ ਟੋਟਲ ਕਾਸਟ ਅਪਰੋਚ। ਇਹਦੇ ਵਿੱਚ ਹੁੰਦਾ ਕਿ ਫਰਮ ਉਸ ਸਮੇਂ ਸੰਤੁਲਨ ਵਿੱਚ ਹੁੰਦੀ ਹੈ ਜਦੋਂ ਕਿਸੇ ਵਸਤੂ ਦੀ ਉਸ ਮਾਤਰਾ ਦਾ ਉਤਪਾਦਨ ਕਰ ਰਹੀ ਹੁੰਦੀ ਹੈ ਜਿਸ ਵਿੱਚ ਕੁੱਲ ਆਮਦਨ ਤੇ ਕੁੱਲ ਲਾਗਤ ਦਾ ਜਿਹੜਾ ਅੰਤਰ ਹੁੰਦਾ ਮੈਕਸਿਮਮ ਹੁੰਦਾ। ਇਹਦਾ ਮਤਲਬ ਹੁੰਦਾ ਵੀ ਮੈਕਸਿਮਮ ਪ੍ਰੋਫਿਟ ਹੋ ਰਿਹਾ, ਅਧਿਕਤਮ ਲਾਭ ਪ੍ਰਾਪਤ ਹੋ ਰਿਹਾ ਹੈ, ਜਿਹਦੇ ਚ ਆਪਾਂ ਕਹਿ ਸਕਦੇ ਹਾਂ profit is equal to total revenue minus total cost। ਤੇ ਇਹਨੂੰ ਆਪਾਂ ਇਦਾਂ ਗ੍ਰਾਫ ਦੇ ਮਾਧਿਅਮ ਦੁਆਰਾ ਦਿਖਾ ਸਕਦੇ ਹੈਗੇ। ਦੇਖੋ, ਇੱਥੇ OX ਤੇ ਬੇਟਾ ਲੇਬਲਿੰਗ ਕਰਨੀ ਜਿਹੜੀ ਹੈਗੀ ਹੈ ਬਹੁਤ ਹੀ ਜ਼ਰੂਰੀ ਹੈਗੀ ਹੈ। ਇੱਥੇ ਆਪਾਂ ਆਊਟਪੁੱਟ ਲੈਣਾ ਹੈਗਾ, ਇੱਥੇ ਆਪਾਂ ਕਾਸਟ ਰੈਵਨਿਊ ਤੇ ਪ੍ਰੋਫਿਟ ਲੈ ਰਹੇ ਹੈਗੇ। ਇਹ ਜਿਹੜੀ ਟੋਟਲ ਰੈਵਨਿਊ ਹੈਗੀ ਹੈ, ਇਹ 45 ਡਿਗਰੀ ਦਾ ਐਂਗਲ ਬਣਾਉਂਦੇ ਹੋਏ ਇਦਾਂ, ਕਿਉਂਕਿ ਪਰਫੈਕਟ ਕੰਪੀਟੀਸ਼ਨ 'ਚ ਟੋਟਲ ਰੈਵਨਿਊ ਜਿਹੜੀ ਹੁੰਦੀ ਹੈ, ਸਿੱਧੀ ਰੇਖਾ ਹੁੰਦੀ ਹੈਗੀ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਟੋਟਲ ਰੈਵਨਿਊ ਵੱਧਦਾ ਹੈਗਾ, ਕਨਸਟੈਂਟ ਰੇਟ ਤੇ ਵੱਧਦਾ ਹੈਗਾ। ਇਹ ਆਪਣੀ ਜਿਹੜੀ ਹੈਗੀ ਹੈ ਟੋਟਲ ਕਾਸਟ ਹੈਗੀ ਹੈ। ਐ ਕਰਕੇ ਦੇਖੋ, ਜਦੋਂ ਇਸ ਬਿੰਦੂ ਤੇ ਕੱਟਦੀ ਹੈ ਤਾਂ ਉਸ ਤੋਂ ਪਹਿਲਾਂ ਲਾਸ ਹੁੰਦਾ ਹੈ, ਉਸ ਤੋਂ ਬਾਅਦ ਜਿਹੜੇ ਹੈਗੇ ਪ੍ਰੋਫਿਟ ਹੋਣੇ ਸ਼ੁਰੂ ਹੁੰਦੇ ਆ। ਇੱਥੇ ਜਾ ਕੇ ਜਿਹੜਾ ਹੈਗਾ ਮੈਕਸਿਮਮ ਗੈਪ ਹੈਗਾ ਤੇ ਪ੍ਰੋਫਿਟ ਕਰਵ ਇੱਥੋਂ ਸ਼ੁਰੂ ਹੁੰਦਾ ਹੈ, ਕਿਉਂਕਿ ਇੱਥੇ ਆਪਾਂ ਨੂੰ ਲਾਸ ਹੋ ਰਿਹਾ ਹੁੰਦਾ ਹੈ। ਇੱਥੇ ਆਪਣਾ ਜ਼ੀਰੋ ਲਾਸ ਹੈ, ਇੱਥੇ ਆਪਣਾ ਜਾ ਕੇ ਪ੍ਰੋਫਿਟ ਮੈਕਸਿਮਮ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹ ਗਿਰਨਾ ਸ਼ੁਰੂ ਹੋ ਜਾਂਦਾ ਹੈ। ਆ ਜਿਹੜਾ ਪੁਆਇੰਟ ਹੈਗਾ, ਬ੍ਰੇਕ ਇਵਨ ਪੁਆਇੰਟ ਹੈਗਾ। ਤੇ ਉਸ ਤੋਂ ਬਾਅਦ ਮਤਲਬ ਤੁਸੀਂ ਬਸ ਥੋੜਾ ਥੋੜਾ ਲਿਖਣਾ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਦੂਜੀ ਅਵਸਥਾ ਉਹ ਵੀ ਹੁੰਦੀ ਹੈਗੀ ਹੈ ਕਿ ਨਿਊਨਤਮ ਹਾਨੀ। ਇਹਦੇ ਵਿੱਚ ਆ ਦੇਖੋ, ਟੋਟਲ ਰੈਵਨਿਊ ਦਾ ਕਰਵ ਆਪਣਾ ਇਦਾਂ ਹੋ ਗਿਆ, ਇਹ 'ਚ ਆਹ ਟੋਟਲ ਕਾਸਟ ਹੋ ਗਈ। ਇਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਜੇ ਆਪਣਾ ਟੋਟਲ ਰੈਵਨਿਊ ਟੋਟਲ ਕਾਸਟ ਦੇ ਬਰਾਬਰ ਹੁੰਦਾ ਹੈ ਤਾਂ ਫਰਮ ਉਦੋਂ ਤੱਕ ਕੰਟੀਨਿਊ ਕਰਦੀ ਹੈ, ਕਿਉਂਕਿ ਸ਼ਾਰਟ ਪੀਰੀਅਡ 'ਚ ਦੋ ਤਰ੍ਹਾਂ ਦੀਆਂ ਲਾਗਤਾਂ ਹੁੰਦੀਆਂ, ਇੱਕ ਪਰਿਵਰਤਨਸ਼ੀਲ ਲਾਗਤ ਹੁੰਦੀ ਹੈ ਤੇ ਇੱਕ ਫਿਕਸਡ ਕਾਸਟ ਹੁੰਦੀ ਹੈ। ਤੇ ਇਹਦੇ ਵਿੱਚ ਕਿਉਂਕਿ ਜੇ ਆਪਾਂ ਫਰਮ ਨੂੰ ਬੰਦ ਵੀ ਕਰ ਦਿੰਦੇ ਆ ਤਾਂ ਫਿਕਸਡ ਕਾਸਟ ਨਾਲ ਲਾਸ ਹੁੰਦਾ ਹੈ। ਇੱਥੇ ਆਪਣਾ ਜਿਹੜੀ total revenue total variable cost ਹੈਗੀ ਹੈ ਤਾਂ ਆਪਣਾ ਮਿਨੀਮਮ ਲਾਸ ਹੈਗਾ। ਇਹ ਹੈਗੇ ਸੀਮਾਂਤ ਆਮਦਨ ਤੇ ਸੀਮਾਂਤ ਲਾਗਤ ਵਿਧੀ ਹੈਗੀ ਹੈ। ਜਦੋਂ ਦੇਖੋ ਆਪਾਂ ਵਾਧੂ ਕਿਸੇ ਵਸਤੂ ਦੀ ਇੱਕ ਵਾਧੂ ਇਕਾਈ ਦਾ ਉਤਪਾਦਨ ਕਰਨ ਨਾਲ ਜੋ ਕੁੱਲ ਲਾਗਤ ਵਿੱਚ ਅੰਤਰ ਆਉਂਦਾ ਹੈ, ਉਹਨੂੰ ਆਪਾਂ ਸੀਮਾਂਤ ਲਾਗਤ ਜਾਂ ਮਾਰਜਨਲ ਕਾਸਟ ਕਹਿੰਦੇ ਹੈਗੇ ਆ, ਜਿਹਨੂੰ ਆਪਾਂ MC ਨਾਲ ਡਿਨੋਟ ਕਰਦੇ ਹਾਂ। ਕਿਸੇ ਵਸਤੂ ਦੀ ਵਾਧੂ ਵਿਕਰੀ ਕਾਰਨ ਕੁੱਲ ਆਮਦਨ ਵਿੱਚ ਜੋ ਅੰਤਰ ਆਉਂਦਾ ਹੈ, ਉਹਨੂੰ ਆਪਾਂ ਸੀਮਾਂਤ ਆਮਦਨ ਜਾਂ ਮਾਰਜਨਲ ਰੈਵਨਿਊ ਕਹਿੰਦੇ ਹਾਂ। ਤੇ ਇਹਦੇ ਵਿੱਚ ਦੇਖੋ, ਜਦੋਂ ਵੀ ਆਪਾਂ ਕੋਈ ਕੰਮ ਕਰਦੇ ਹੈਗੇ ਤਾਂ ਮਾਰਜਨਲ ਕਾਸਟ ਨੂੰ ਹਮੇਸ਼ਾ ਮਾਰਜਨਲ ਰੈਵਨਿਊ ਨਾਲ ਕੰਪੇਅਰ ਕਰਦੇ ਹਾਂ। ਜੇ ਮਾਰਜਨਲ ਰੈਵਨਿਊ ਆਪਣੀ ਮਾਰਜਨਲ ਕਾਸਟ ਤੋਂ ਜ਼ਿਆਦਾ ਹੈਗੀ ਹੈ ਤਾਂ ਆਪਾਂ ਕੰਮ ਕਰਦੇ ਹੈਗੇ ਆ, ਕਿਉਂਕਿ ਆਪਣਾ ਰੈਵਨਿਊ ਜ਼ਿਆਦਾ ਹੈਗਾ। ਤੇ ਇਹਦੀਆਂ ਜਿਹੜੀਆਂ ਕੰਡੀਸ਼ਨਸ ਹੁੰਦੀਆਂ ਹੈਗੀਆਂ ਕਿ ਮਾਰਜਨਲ ਕਾਸਟ, ਸੀਮਾਂਤ ਲਾਗਤ, ਸੀਮਾਂਤ ਜਿਹੜੀ ਆਮਦਨ ਹੈਗੀ ਆ ਉਹਦੇ ਬਰਾਬਰ ਹੋ ਜਾਏ, marginal cost is equal to MR, ਤੇ MC curve ਜਿਹੜਾ ਹੈਗਾ MR ਨੂੰ ਨੀਚੇ ਤੋਂ ਕੱਟ ਕਰੇ। ਇੱਥੇ ਦੇਖੋ, ਆਪਾਂ OX ਦੀ ਆਊਟਪੁੱਟ ਲਿੱਤਾ ਹੋਇਆ, Y ਤੇ ਰੈਵਨਿਊ ਤੇ ਕਾਸਟ ਲਿੱਤੀ ਹੈਗੀ ਆ। ਆਪਣੀ ਪ੍ਰਾਈਸ ਹੈਗੀ ਹੈ AR ਤੇ MR, ਜਿਹੜੀ ਪ੍ਰਾਈਸ ਇੰਡਸਟਰੀ ਨੇ ਫਿਕਸ ਕੀਤੀ ਹੈਗੀ ਹੈ। ਆ ਆਪਣੀ MC ਹੈਗੀ ਹੈ। ਦੇਖੋ, MC A ਬਿੰਦੂ ਤੇ ਵੀ ਕੱਟ ਕਰ ਰਹੀ ਹੈ, ਬਟ ਇਹ ਉੱਪਰੋਂ ਕੱਟ ਕਰ ਰਹੀ ਹੈ, ਕਿਉਂਕਿ ਉਸ ਤੋਂ ਬਾਅਦ ਵੀ ਜੇ ਉਤਪਾਦਨ ਕਰਦੇ ਆ ਤਾਂ ਆਪਣਾ MR MC ਤੋਂ ਜ਼ਿਆਦਾ ਹੁੰਦਾ ਹੈ। ਆਪਣਾ ਜਿਹੜਾ E ਹੈਗਾ, ਇਹ ਹੈਗਾ ਆਪਣਾ ਇਕੁਇਲਿਬ੍ਰੀਅਮ, ਜਿੱਥੇ MC MR ਨੂੰ ਕੱਟ ਕਰ ਰਹੀ ਹੈ ਤੇ MC ਜਿਹੜੀ ਹੈਗੀ ਹੈ ਇਹਨੂੰ ਨੀਚੇ ਤੋਂ ਕੱਟ ਕਰ ਰਹੀ ਹੈ, ਕਿਉਂਕਿ ਉਸ ਤੋਂ ਬਾਅਦ MC ਦੀ ਢਲਾਨ ਜਿਹੜੀ ਹੁੰਦੀ ਹੈ ਪੋਜ਼ਿਟਿਵ ਹੋ ਜਾਂਦੀ ਹੈਗੀ ਹੈ। ਤਾਂ ਆ ਜਿਹੜੀ MC MR, ਇਹ ਆਪਣੀ ਨੈਸੈਸਰੀ ਕੰਡੀਸ਼ਨ ਹੈ। MC curve MR ਨੂੰ ਨੀਚੇ ਤੋਂ ਕੱਟ ਕਰੇ, ਇਹ ਆਪਣੀ ਸਫੀਸ਼ੀਐਂਟ ਕੰਡੀਸ਼ਨ ਹੈ। ਦੋਨੋਂ ਕੰਡੀਸ਼ਨਸ ਪੂਰੀਆਂ ਹੋਣੀਆਂ ਚਾਹੀਦੀਆਂ। ਹੁਣ ਆਪਾਂ ਦੇਖਦੇ ਹਾਂ ਫਰਮ ਦੇ ਅਲਪਕਾਲੀਨ ਸੰਤੁਲਨ ਦਾ ਨਿਰਧਾਰਨ। ਇਹਨੂੰ ਵੀ ਸ਼ਾਰਟ ਪੀਰੀਅਡ ਦੇ ਵਿੱਚ ਜਿਹੜੀ ਫਰਮ ਹੁੰਦੀ, ਕਿਉਂਕਿ ਸ਼ਾਰਟ ਪੀਰੀਅਡ 'ਚ ਦੇਖੋ ਨਾ ਤਾਂ ਕੋਈ ਨਵੀਂ ਫਰਮ ਐਂਟਰ ਕਰਦੀ ਹੈ ਤੇ ਨਾ ਹੀ ਕੋਈ ਪੁਰਾਣੀ ਫਰਮ ਛੱਡ ਕੇ ਜਾਂਦੀ ਹੈਗੀ ਹੈ। ਸ਼ਾਰਟ ਰਨ ਦੇ ਵਿੱਚ ਜਿਹੜੀ ਫਰਮ ਹੁੰਦੀ ਹੈ, ਉਹਨੂੰ ਸੁਪਰ ਨਾਰਮਲ ਪ੍ਰੋਫਿਟ, ਜਿਹਨੂੰ ਆਪਾਂ ਕਹਿ ਸਕਦੇ ਹਾਂ ਅਸਾਧਾਰਨ ਲਾਭ ਹੋ ਸਕਦੇ ਹੈ, ਜਾਂ ਨਾਰਮਲ ਪ੍ਰੋਫਿਟ ਹੋ ਸਕਦਾ ਹੈ, ਸਧਾਰਨ ਲਾਭ ਹੋ ਸਕਦਾ ਹੈ, ਜਾਂ ਨਿਊਨਤਮ ਹਾਨੀ ਹੁੰਦੀ ਹੈਗੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਅਸਾਧਾਰਨ ਲਾਭ। ਦੇਖੋ, ਆਪਣੀ ਜਿਹੜੀ ਇਕੁਇਲਿਬ੍ਰੀਅਮ ਦੀ ਕੰਡੀਸ਼ਨ ਹੈਗੀ ਹੈ, ਉਹ ਉਹੀ ਹੈ, ਉਹ ਆਪਾਂ ਤਿੰਨਾਂ 'ਚ ਲਿਖਣੀ ਹੈ ਕਿ MC MR, ਤੇ MC ਜਿਹੜਾ ਹੈਗਾ MR ਨੂੰ ਨੀਚੇ ਤੋਂ ਕੱਟ ਕਰੇ। ਦੇਖੋ, ਆ ਜਿਹੜੀ ਹੈਗੀ ਆਪਣੀ ਪ੍ਰਾਈਸ ਹੈਗੀ ਹੈ, ਜਿਹੜੀ ਕਿ ਇੰਡਸਟਰੀ ਦੁਆਰਾ ਫਿਕਸ ਹੈਗੀ ਹੈ, ਔਰ ਇੱਥੇ ਆਪਣੀ AR ਜਿਹੜੀ ਹੈਗੀ ਹੈ MR ਦੇ ਬਰਾਬਰ ਹੈਗੀ ਹੈ। ਹੁਣ ਆ ਆਪਣੀ ਐਵਰੇਜ ਕਾਸਟ ਹੈਗੀ ਹੈ। MC ਜਿਹੜੀ ਹੈਗੀ ਹੈ, ਇਹਦੇ ਮਿਨੀਮਮ ਬਿੰਦੂ ਤੋਂ ਕੱਟ ਕਰਦੀ ਹੈ ਇਹਨੂੰ। ਇੱਥੇ ਦੇਖੋ, MR ਨੂੰ E ਬਿੰਦੂ ਤੋਂ ਕੱਟ ਕਰਦੀ ਹੈ, ਤਾਂ this is the point of equilibrium. ਆ ਆਪਣੀ ਪ੍ਰਾਈਸ ਹੈਗੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਆ AR ਹੈਗੀ ਹੈ, ਔਰ ਆ ਆਪਣੀ ਲਾਗਤ ਹੈਗੀ ਹੈ। ਇਹਦਾ ਜਿਹੜਾ ਡਿਫਰੈਂਸ ਹੈਗਾ PEAB, ਇਹ ਆਪਾਂ ਨੂੰ ਸੁਪਰ ਨਾਰਮਲ ਪ੍ਰੋਫਿਟ ਹੈਗਾ। ਤੇ ਆਪਾਂ ਇਦਾਂ ਹੀ ਲਿਖਣਾ ਕਿ E ਜਿਹੜਾ ਹੈਗਾ, that is the point of equilibrium, ਜਿੱਥੇ MC MR ਦੇ ਬਰਾਬਰ ਹੈਗੀ ਹੈ ਤੇ MC ਇਹਨੂੰ ਨੀਚੇ ਤੋਂ ਕੱਟ ਕਰ ਰਹੀ ਹੈ। ਇੱਥੇ ਆਪਣੀ ਜਿਹੜੀ ਪ੍ਰਾਈਸ ਹੈਗੀ ਹੈ, ਐਵਰੇਜ ਕਾਸਟ ਤੋਂ ਜ਼ਿਆਦਾ ਹੈਗੀ ਹੈ, ਤਾਂ ਆਪਾਂ ਨੂੰ ਸੁਪਰ ਨਾਰਮਲ ਪ੍ਰੋਫਿਟ ਮਿਲ ਰਿਹਾ ਹੈਗਾ। ਦੂਜੀ ਸਿਚੁਏਸ਼ਨ ਜਿਹੜੀ ਸ਼ਾਰਟ ਰਨ ਦੇ ਵਿੱਚ ਹੈਗੀ ਹੈ, ਸਧਾਰਨ ਲਾਭ, ਜਿਹਨੂੰ ਆਪਾਂ ਨਾਰਮਲ ਪ੍ਰੋਫਿਟ ਕਹਿ ਦਿੰਦੇ ਹੈਗੇ ਆ। ਇੱਥੇ ਜਿਹੜੀ MC ਹੈਗੀ ਹੈ MR ਦੇ ਬਰਾਬਰ ਹੈ। ਉੱਥੇ ਸੰਤੁਲਨ ਹੁੰਦਾ ਹੈ ਜਿੱਥੇ MC MR ਨੂੰ ਨੀਚੇ ਤੋਂ ਕੱਟ ਕਰਦੀ ਹੈ। ਇੱਥੇ ਆਪਣੀ ਕਿਉਂਕਿ ਆਪਾਂ ਨੂੰ ਨਾਰਮਲ ਪ੍ਰੋਫਿਟ ਮਿਲ ਰਿਹਾ, AR ਜਿਹੜਾ ਹੈਗਾ ਐਵਰੇਜ ਰੈਵਨਿਊ ਐਵਰੇਜ ਕਾਸਟ ਦੇ ਬਰਾਬਰ ਹੈਗੀ ਹੈ। ਤਾਂ ਇੱਥੇ ਦੇਖਦੇ ਹਾਂ ਕਿ E ਜਿਹੜਾ ਹੈਗਾ, that is the point of equilibrium. ਇੱਥੇ ਆਪਣਾ ਪ੍ਰਾਈਸ ਵੀ ਓਨੀ ਹੈ ਤੇ ਐਵਰੇਜ ਕਾਸਟ ਵੀ ਓਨੀ ਹੈ, ਇਸ ਕਰਕੇ ਆਪਾਂ ਨੂੰ ਨਾਰਮਲ ਪ੍ਰੋਫਿਟ ਹੁੰਦਾ ਹੈ। ਹੁਣ ਆਪਾਂ ਦੇਖਦੇ ਹਾਂ ਮਿਨੀਮਮ ਲਾਸ ਜਾਂ ਨਿਊਨਤਮ ਹਾਨੀ। ਦੇਖੋ, ਸ਼ਾਰਟ ਰਨ ਦੇ ਵਿੱਚ ਕੀ ਹੁੰਦਾ ਹੈਗਾ ਕਿ ਜਿਹੜੀ ਫਰਮ ਹੈਗੀ ਹੈ, ਕਿਉਂਕਿ ਜੋ ਆਪਣਾ ਕੰਮ ਬੰਦ ਵੀ ਕਰ ਦਿੰਦੀ ਹੈ ਤਾਂ ਵੀ ਉਹਨੂੰ ਫਿਕਸਡ ਕਾਸਟ ਜਿੰਨਾ ਲਾਸ ਬੇਅਰ ਕਰਨਾ ਪੈਂਦਾ ਹੈ। ਤੇ ਜਿਹੜੀ ਐਵਰੇਜ ਕਾਸਟ ਹੁੰਦੀ ਹੈ ਸ਼ਾਰਟ ਰਨ ਦੇ ਵਿੱਚ, ਜਦੋਂ ਨਿਊਨਤਮ ਹਾਨੀ ਹੁੰਦੀ ਹੈਗੀ ਹੈ, ਤਾਂ ਇਹ AR ਤੋਂ ਜ਼ਿਆਦਾ ਹੁੰਦੀ ਹੈ। ਐਵਰੇਜ ਕਾਸਟ ਵਿੱਚ ਐਵਰੇਜ ਫਿਕਸਡ ਕਾਸਟ ਵੀ ਆ ਜਾਂਦੀ ਹੈ ਤੇ ਐਵਰੇਜ ਵੇਰੀਏਬਲ ਕਾਸਟ ਵੀ ਸ਼ਾਮਲ ਹੁੰਦੀ ਹੈ। ਜਦੋਂ ਆਪਾਂ ਡਿਸੀਜਨ ਲੈਣੇ ਹੈਗੇ ਆ ਤਾਂ ਆਪਾਂ ਪ੍ਰਾਈਸ ਨੂੰ ਐਵਰੇਜ ਵੇਰੀਏਬਲ ਕਾਸਟ ਦੇ ਨਾਲ ਕੰਪੇਅਰ ਕਰਦੇ ਹਾਂ। ਜੇ ਆਪਣੀ ਪ੍ਰਾਈਸ ਜਿਹੜੀ ਹੈਗੀ ਐਵਰੇਜ ਵੇਰੀਏਬਲ ਕਾਸਟ ਤੋਂ ਜ਼ਿਆਦਾ ਹੈਗੀ ਹੈ ਤਾਂ ਆਪਾਂ ਕੰਟੀਨਿਊ ਕਰਦੇ ਹੈਗੇ ਹਾਂ। ਜੇ ਉਹਦੇ ਬਰਾਬਰ ਹੁੰਦੀ ਹੈਗੀ ਹੈ ਤਾਂ ਉਹ ਸ਼ਟਡਾਊਨ ਪੁਆਇੰਟ ਹੁੰਦਾ, ਕਿਉਂਕਿ ਜੇ ਆਪਣੀ ਪ੍ਰਾਈਸ ਜਿਹੜੀ ਹੈਗੀ ਹੈ ਐਵਰੇਜ ਵੇਰੀਏਬਲ ਕਾਸਟ ਤੋਂ ਘੱਟ ਜਾਂਦੀ ਹੈਗੀ ਹੈ ਤਾਂ ਇਹਦਾ ਮਤਲਬ ਆਪਣਾ ਲਾਸ ਵੱਧ ਗਿਆ ਹੈਗਾ। ਉਸ ਤੋਂ ਬਾਅਦ ਆਪਾਂ ਬੰਦ ਕਰ ਦਿੰਦੇ ਹੈਗੇ ਆ। ਹੁਣ ਇੱਥੇ ਆਪਾਂ ਦੇਖਦੇ ਹੈਗੇ, ਦੇਖੋ, ਲੇਬਲਿੰਗ ਕਰਨੀ ਬਹੁਤ ਜ਼ਰੂਰੀ ਹੈ ਔਰ ਐਕਸਪਲੇਨੇਸ਼ਨ ਵੀ ਦੇਣੀ ਹੈਗੀ ਜਿਹੜੀ ਮੈਂ ਤੁਹਾਨੂੰ ਦੱਸੀ ਹੈਗੀ ਹੈ। ਇੱਥੇ ਦੇਖੋ, ਆਪਣੀ ਆਹ ਐਵਰੇਜ ਵੇਰੀਏਬਲ ਕਾਸਟ ਹੈ, ਆਹ ਆਪਣੀ ਪ੍ਰਾਈਸ ਹੈਗੀ ਹੈ, ਠੀਕ ਹੈ। ਆਪਣੀ ਪ੍ਰਾਈਸ ਐਵਰੇਜ ਵੇਰੀਏਬਲ ਕਾਸਟ ਤੋਂ ਜ਼ਿਆਦਾ ਹੈਗੀ ਹੈ, ਆਹ ਆਪਣੀ ਐਵਰੇਜ ਕਾਸਟ ਹੈਗੀ ਹੈ, ਇੰਨਾ ਆਪਾਂ ਨੂੰ ਮਿਨੀਮਮ ਲਾਸ ਹੋ ਰਿਹਾ ਹੈ। ਹੁਣ ਆਪਾਂ ਜੇ ਇਹਦੇ ਵਿੱਚ ਦੇਖਣਾ ਹੋਵੇ ਸ਼ਟਡਾਊਨ ਪੁਆਇੰਟ, ਤਾਂ ਆਪਾਂ ਇੱਥੇ ਜਿਹੜੀ ਹੈਗੀ ਹੈ, ਜਿਹੜੀ ਪ੍ਰਾਈਸ ਹੈਗੀ ਹੈ, ਜੇ ਇਹਦੇ ਬਰਾਬਰ ਹੈਗੀ ਹੈ ਕਿਉਂਕਿ ਹੁਣ ਆਪਣੀ ਜਿਹੜੀ ਪ੍ਰਾਈਸ ਹੈਗੀ ਹੈ, ਐਵਰੇਜ ਵੇਰੀਏਬਲ ਕਾਸਟ ਦੇ ਬਰਾਬਰ ਹੈਗੀ ਹੈ ਤੇ ਉਸ ਤੇ ਕੀ ਹੁੰਦਾ ਕਿ ਜੇ ਇਸ ਤੋਂ ਘਟ ਜਾਂਦੀ ਹੈ ਤੇ ਫਿਰ ਉਹ ਬੰਦ ਕਰ ਦਿੰਦਾ। ਇਹ ਜਿਹੜਾ ਹੈਗਾ ਸ਼ਟਡਾਊਨ ਪੁਆਇੰਟ ਹੈਗਾ। ਹੁਣ ਆਪਾਂ ਦੇਖਦੇ ਹਾਂ ਫਰਮ ਦੇ ਲੰਬੇ ਸਮੇਂ ਵਿੱਚ ਸੰਤੁਲਨ ਦਾ ਨਿਰਧਾਰਨ। ਦੇਖੋ, ਜਿਹੜੀ ਲੰਬਾ ਸਮਾਂ ਹੁੰਦਾ ਹੈ, ਦੀਰਘਕਾਲੀਨ ਹੁੰਦਾ ਹੈਗਾ, ਉਹਦੇ ਵਿੱਚ ਪੂਰਤੀ ਨੂੰ ਮੰਗ ਦੇ ਅਨੁਸਾਰ ਘੱਟ ਜਾਂ ਵੱਧ ਕੀਤਾ ਜਾ ਸਕਦਾ ਹੈ। ਨਵੀਆਂ ਫਰਮਾਂ ਉਦਯੋਗ 'ਚ ਐਂਟਰ ਕਰ ਸਕਦੀਆਂ ਤੇ ਪੁਰਾਣੀਆਂ ਫਰਮਾਂ ਛੱਡ ਕੇ ਜਾ ਸਕਦੀਆਂ। ਦੇਖੋ, ਜੇ ਸੁਪਰ ਨਾਰਮਲ ਪ੍ਰੋਫਿਟ ਹੁੰਦਾ ਤਾਂ ਬਹੁਤ ਸਾਰੀਆਂ ਫਰਮਾਂ ਜਿਹੜੀਆਂ ਹੈਗੀਆਂ ਉਦਯੋਗ ਵਿੱਚ ਐਂਟਰ ਕਰ ਜਾਂਦੀਆਂ, ਮਾਰਕੀਟ 'ਚ ਐਂਟਰ ਕਰ ਜਾਂਦੀਆਂ, ਜਿਹਦੇ ਨਾਲ ਕੀ ਹੁੰਦਾ ਕਿ ਜਿਹੜਾ ਆਪਣਾ ਅਸਾਧਾਰਨ ਲਾਭ ਹੈ, ਸਧਾਰਨ ਲਾਭ 'ਚ ਕਨਵਰਟ ਹੋ ਜਾਂਦਾ ਹੈ। ਜੇ ਲਾਸ ਲੱਗ ਰਿਹਾ ਤਾਂ ਬਹੁਤ ਸਾਰੀਆਂ ਫਰਮਾਂ ਛੱਡ ਕੇ ਚਲੀਆਂ ਜਾਂਦੀਆਂ, ਜਿੱਥੇ ਆਪਣਾ ਲਾਸ ਜਿਹੜਾ ਹੈਗਾ ਨਾਰਮਲ ਪ੍ਰੋਫਿਟ 'ਚ ਕਨਵਰਟ ਹੋ ਜਾਂਦਾ ਹੈ। ਤੇ ਦੀਰਘਕਾਲੀਨ ਵਿੱਚ ਫਰਮ ਨੂੰ ਨਾਰਮਲ ਪ੍ਰੋਫਿਟ ਮਿਲਦਾ ਹੈਗਾ। LMC is equal to MR is equal to AR, minimum LAC। ਇਹ ਕਰਵ ਮੈਂ ਨਾ ਸਿੰਪਲੀਫਾਈ ਕਰਤਾ। ਜੇ ਤੁਸੀਂ ਆਹੀ ਕਰਵ ਬਣਾ ਦਿੰਦੇ ਹੋ ਤਾਂ ਇਹ ਵੀ ਸਹੀ ਹੈਗਾ, ਕਿਉਂਕਿ ਬੱਚਿਆਂ ਨੂੰ ਨਾ ਬੜੀ ਕਨਫਿਊਜ਼ਨ ਹੁੰਦੀ ਹੈ ਕਿ ਪਹਿਲਾਂ ਸੁਪਰ ਨਾਰਮਲ ਪ੍ਰੋਫਿਟ ਆਪਾਂ ਦਿਖਾਉਂਦੇ ਆ, ਤਾਂ ਇੱਥੇ ਸਿੱਧਾ ਹੀ ਮੈਂ ਦਿਖਾਤਾ ਕਿ ਫਰਮਾਂ ਨੂੰ ਜਿਹੜਾ ਹੈਗਾ, ਆ ਦੇਖੋ, ਆ ਜਿਹੜਾ ਕਰਵ ਹੈਗਾ ਇਹ LAC ਹੈ, ਲੌਂਗ ਰਨ ਐਵਰੇਜ ਕਾਸਟ ਹੈ। ਆ ਜਿਹੜਾ ਕਰਵ ਹੈਗਾ ਸ਼ਾਰਟ ਰਨ ਐਵਰੇਜ ਕਾਸਟ ਹੈਗਾ। ਆ ਤੁਸੀਂ ਦੇਖੋ, ਆ LM, sorry, SMC ਹੈ, ਕਿਉਂਕਿ ਜਦੋਂ ਫਾਲ ਕਰਦੀ ਹੈਗੀ ਹੈ ਤੇ SMC ਨੀਚੇ ਹੁੰਦੀ ਹੈ, ਜਦੋਂ ਰਾਈਜ਼ ਕਰਦੀ ਹੈ ਤੇ LMC ਦੇ ਬਰਾਬਰ ਹੁੰਦੀ ਹੈ। ਇਹ ਜਿਹੜਾ E point equilibrium, ਜਿੱਥੇ MC MR ਦੇ ਬਰਾਬਰ ਹੈਗੀ ਹੈ ਤਾਂ ਉਹਨੂੰ ਨੀਚੇ ਤੋਂ ਕੱਟ ਕਰ ਰਹੀ ਹੈ। ਇੱਥੇ ਜਿਹੜੀ ਫਰਮ ਹੁੰਦੀ ਹੈਗੀ ਹੈ, ਉਹਨੂੰ ਲੌਂਗ ਰਨ ਦੇ ਵਿੱਚ ਸਾਰੀਆਂ ਫਰਮਾਂ ਨੂੰ ਨਾਰਮਲ ਪ੍ਰੋਫਿਟ ਪ੍ਰਾਪਤ ਹੁੰਦਾ ਹੈ।